ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਦੋ ਗੱਬਣਾਂ ਨੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਬਾਈ ਰਹਿ ਜਾਂਦਾ, ਤਪਾ ਰਹਿ ਜਾਂਦਾ, ਉਧਰੋਂ ਪੱਖੋ ਕੈਂਚੀਆਂ ਆਪਾਂ ਨੂੰ 8 ਕਿਲੋਮੀਟਰ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8699999138 ਬਾਈ।
ਠੀਕ ਆ ਬਾਈ, ਨੇੜੇ ਆਪਾਂ ਨੂੰ ਆਲੀ ਕੇ ਰਹਿੰਦੇ ਆ।
ਹਾਂ, ਆਲੀ ਕੇ ਆਪਣਾ ਬਾਦੀਆਂ ਦੇ ਘਰ ਆ ਬਾਈ, ਆਲੀ ਕੇ ਵਾਲੇ ਗੁਰਦੁਆਰੇ ਕੋਲ ਸੜਕ ਆਉਂਦੀ ਆ।
ਠੀਕ ਆ।
ਛਿਪਦੇ ਨੂੰ ਬਾਦੀਆਂ ਦੇ ਘਰ ਆ, ਜੱਗਾ ਮੇਰਾ ਨਾਮ ਆ, ਜਿਹੜਾ ਮਰਜ਼ੀ ਵੀਰ ਆ ਜੇ ਪੁੱਛ।
ਠੀਕ ਆ ਬਾਈ।
ਹਾਂ ਬਾਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਆ?
ਬਾਈ ਦੂਜਾ ਸੂਆ ਸੂਈ ਵੀ ਆ, ਜਰਸੀ ਕ੍ਰਾਸ ਚ ਪੈਂਦੀ ਆ ਬਾਈ, ਮੂੰਹ ਮਾ ਦੇਖ ਜਮਾ ਜਰਸੀਆਂ ਵਾਲਾ ਹੈਗਾ।
ਸਹੀ ਗੱਲ ਆ,
ਕਾਫੀ ਜੀ ਜਰਸੀ ਆ ਗਈ ਇਹ। ਤੇ ਬਾਈ ਇਹਨੂੰ ਅੱਜ 10-11 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂ ਬਾਈ, ਦੁੱਧ ਹੋਵੇ ਥੱਲੇ 11 ਕਿਲੋ ਐਨ ਕੰਡੇ ਵਾਲਾ।
ਬੱਚਾ ਕੀ ਆ ਮਗਰ?
ਬੱਚਾ ਡਾਕਟਰ ਵੱਛਾ ਮਗਰ ਬਾਈ।
ਬੱਚਾ ਦੇ।
ਤੇ ਸੀਲ ਠੰਡੀ, ਚਵਾਈ ਚੁਬੀ ਲਾ ਦਿਖਾਈ ਦਿੰਨੇ ਆਪਾਂ, ਆ ਜਾ ਉਰੇ ਫਿਰ। ਪੁੱਠੇ ਪਾਸੇ ਦੇ ਵੀ ਬੰਨੇ ਆ।
ਦੁੱਧ 11 ਲੀਟਰ
ਬਾਈ ਜਮਾ ਕੰਡੇ ਵਾਲਾ। ਲਿਆ, ਕੈਮਰਾ ਕਰਦੇ ਮਾੜਾ, ਚਵਾਈ ਦਿਖਾ ਦਈਏ।
ਦੋ ਡੰਗ।
ਭਾਵੇਂ ਬਾਈ ਆਪਣੇ ਘਰੋਂ ਚਾਰ ਟਾਈਮ ਚੋ ਕੇ ਲੈ ਜਾਵੇ ਕੋਈ ਮਰਜ਼ੀ।
ਚਵਾਈ ਚੰਗੀ ਆ ਨਾ।
ਮਖਾ ਬਾਈ ਕਾਹਨੂੰ ਗੱਲਾਂ ਕਰਨਾ, ਚਵਾਈ ਦਾ ਬੰਬ ਆ।
ਬਿਨਾਂ ਬਸਮਾ ਤੋਂ ਧਾਰਾਂ ਮਾਰੀਆਂ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਜਮਾ ਬਾਈ ਇਹ ਫਸਟ ਕਲਾਸ ਆ।
ਖੋਲ ਦੇ ਬਾਈ ਤੋਰ ਕੇ।
ਇੱਥੋਂ ਡਾਕਟਰ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋ ਕੇ ਕੋਈ ਵੀ ਵੀਰ ਤਸੱਲੀ ਕਰਕੇ ਲੈ ਜਾਵੇ ਦੇਖ।
ਠੀਕ ਆ ਬਾਈ।
ਆਪਣੇ ਵੀ ਦੇਖ ਲਿਆਂਦੇ ਵੀ ਹੁੰਦੇ ਹਨਾ ਪਸ਼ੂ।
ਸਹੀ ਆ ਬਾਈ।
ਕਈ ਵੀਰ ਬਾਅਦ ਕਹਿੰਦੇ ਵੀਰੇ ਯਾਰ ਦੁੱਧ ਘਟ ਗਈ। ਬਸ।
ਤੋਰਾ ਤਾਰਾ ਚੰਗਾ ਕਰਮ ਵਾਲੀ ਦਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚੰਗੀ ਆ ਵੈੜ।
ਵੈੜ ਬਈ ਨਵਾਂ ਹਾਣਾ, ਪੂਰੀ ਚੰਗੀ ਆ ਡਾਕਟਰ, ਦੁੱਧ 13-14 ਕਿਲੋ ਆਰਾਮ ਨਾਲ ਪਾ ਦੂਗੀ।
ਠੀਕ ਆ।
ਹਾਂ।
ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਡਾਕਟਰ ਇਹ ਬਸ ਲੈਣ ਦੇਣ 36,000 ਰੁਪਿਆ।
ਮਾਣ ਤਾਣ ਹੋ ਜੂ?
ਬਾ ਕੋਈ ਗੱਲ ਨਹੀਂ, ਮਾਣ ਤਾਣ ਥੋੜਾ ਬਹੁਤਾ ਹੋ ਜੂ ਡਾਕਟਰ।
ਠੀਕ ਆ। 36,000 ਰੁਪਿਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ, ਥਣ ਲੇਵਾ ਚੰਗਾ, ਸੂਈ ਸਵਾਈ, ਬੱਚਾ ਮਗਰ ਵੱਛਾ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਵੀਰੇ?
ਡਾਕਟਰ ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਆ ਬਾਈ।
ਮੂੰਹੋਂ ਛੇ ਦੰਦ।
ਮੂੰਹੋਂ ਛੇ ਦੰਦ ਆ, ਹਾਂ।
ਕਿੰਨੇ ਦਿਨ ਲੈਂਦੀ ਹੈ?
ਡਾਕਟਰ ਦਿਨ ਇਹਦੇ 14 ਪਿਆ ਇਹ ਦਿਨਾਂ ਦੇ ਹਿਸਾਬ ਨਾਲ।
14 ਦਿਨ ਪਏ।
ਹਾਂ ਡਾਕਟਰ।
ਕੀ ਰਿਕਾਰਡ ਆ ਦੁੱਧ?
ਰਿਕਾਰਡ ਡਾਕਟਰ 27 ਲੀਟਰ ਦਾ ਹੈਗਾ।
ਠੀਕ ਆ।
ਵੈੜ ਬਹੁਤ, ਇੱਕ ਥਣ ਤੇ ਮੌਕਾ ਇਹਦਾ ਜ਼ਰੂਰ ਹੈ ਇਹਦੇ ਨਿੱਕਾ ਜਿਹਾ। ਹੋਰ ਵੈੜ ਕਿਸੇ ਪਾਸਿਓਂ ਦੇ ਕੱਦ ਕੁੱਦ ਦਿਖਾ ਦੇ ਲੈ। ਐ ਮੰਨ ਕੇ ਯਾਰ 5.5 ਫੁੱਟ ਤੋਂ ਉੱਤੇ ਹੈ ਇਹਦਾ ਪੂਰਾ ਕੱਦ।
ਸਹੀ ਗੱਲ ਆ, ਕੱਲੀ ਕੱਚੀ ਕੱਚੀ ਆ।
ਕੱਚੀ ਕੱਚੀ ਆ ਡਾਕਟਰ।
ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਕਰ।
ਦੁੱਧ ਡਾਕਟਰ ਇਹਦੀ 30 ਪਲੱਸ ਦੇਊ ਵੈੜ ਆਰਾਮ ਨਾਲ।
ਖੋਲ ਦੇ ਬਾਈ ਤੋਰ।
ਬਹੁਤ ਚੰਗੀ ਆ, ਕਿਸੇ ਪਾਸਿਓਂ ਵੈੜ ਹੱਥ ਨਹੀਂ ਧਰਾਉਂਦੀ।
ਫੁੱਲ ਕੱਦ ਆ,
ਕੋਕਾ ਪੀਸ ਆ ਜਮਾ।
ਤੇ ਰਾਜੀ ਰੂਜੀ ਫੁੱਲ ਆ, ਕੱਚੀ ਜ਼ਰੂਰ ਆ ਬਾਈ ਦੱਸਦਾ, 14-15 ਦਿਨ
ਡਾਕਟਰ ਉਹ ਜਿਹਾ ਕੱਚੀ ਕੱਚੀ ਦਾ ਆਪਾਂ ਭਾਅ ਦੇ ਦਾਂਗੇ।
ਠੀਕ ਆ।
ਹਾਂ।
ਫੇਸ ਬੜਾ ਚੰਗਾ ਹਨਾ ਕਰ।
ਬਹੁਤ ਚੰਗਾ ਡਾਕਟਰ, ਆਪ ਵੀ ਵੈੜ ਬਹੁਤ ਚੰਗੀ ਆ।
ਸਹੀ ਗੱਲ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਸੋਹਣੀ ਪਲੀ, ਰਾਜੀ ਰੂਜੀ ਫੁੱਲ ਆ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦਾ ਨੂੰ ਅਡਰ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ। ਤੇ ਕੀ ਮੁੱਲ ਆ ਫਿਰ ਕੱਚੀ?
ਇਹਦਾ ਮੁੱਲ ਡਾਕਟਰ ਆਪਾਂ ਫੋਨ ਤੇ ਕਰ ਲਾਂਗੇ ਕੱਚੀ ਕੱਚੀ ਦਾ।
ਜਾਇਜ਼ ਹੀ ਹੋਊਗਾ।
ਹਾਂ, ਐ ਜੇ ਕਹੀਏ ਆਪਣੇ ਕੋਲ ਖੜ ਗਈ ਫਿਰ ਤਿਆਰ ਹੋ ਕੇ ਉਹੋ ਜਿਹਾ ਮੁੱਲ ਹੋ ਜਾਊਗਾ।
ਸਹੀ ਗੱਲ ਆ।
ਹਾਂ।
ਮੁੱਲ ਆ ਬਾਈ ਕਹਿੰਦਾ ਇਹਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੂੰ।
ਮੁੱਲ ਜਾਇਜ਼ ਹੀ ਹੋਊ ਡਾਕਟਰ।
ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਡਾਕਟਰ ਤੀਜੇ ਸੂਏ ਸੂਗੀ ਹੁਣ।
ਕਿੰਨੇ ਕਿੰਨੇ ਲੈਂਦੀ ਆ?
ਡਾਕਟਰ ਦੋ ਤਿੰਨ ਕਦੇ ਨਹੀਂ ਲਊ, ਤਾਂ ਬਸ ਤਿਆਰ ਹੀ ਆ।
ਕੀ ਰਿਕਾਰਡ ਆ ਦੁੱਧ ਬਾਈ?
ਦੁੱਧ ਡਾਕਟਰ ਦਾ 20 ਕਿਲੋ ਦਿੱਤਾ ਵਾ।
ਠੀਕ ਆ।
ਹਾਂ, ਬਹੁਤ ਚੰਗਾ ਡਾਕਟਰ, ਲੇਵਾ ਲੂਵਾ ਦਿਖਾ ਦੇ।
ਅਡਰ ਬੜਾ ਚੰਗਾ ਹਨਾ। ਲੈ ਬਾਈ ਗਿੱਟ ਲੇਵਾ ਮੂੰਹ ਨੂੰ ਆ ਤੇ ਪਛਾਣ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲਡਲਾਂ ਕੱਢੂ ਫੇਸ ਕਿਆ ਬਾਤ ਆ।
ਦੇਖ ਤਾਂ ਹੋਰ ਵੀ ਕੱਢੂ ਡਾਕਟਰ ਇਹਦਾ ਲੇਵਾ। ਥਣ ਥੁਣ ਬਹੁਤ ਚੰਗਾ ਬੈਠਦਾ ਡਾਕਟਰ।
ਫੇਸ ਵੀ ਬੜਾ ਚੰਗਾ।
ਦੁੱਧ 21-22 ਕਿਲੋ ਆਰਾਮ ਨਾਲ ਪਾ ਦੂਗੀ।
ਫੇਸ ਬੜਾ ਚੰਗਾ, ਫੁੱਲ ਕਰਦਾ, ਸਮੀ ਪਲੀ ਆ, ਰਾਜੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ ਬਾਈ। ਉਹਨਾਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਡਾਕਟਰ ਮੁੱਲ ਕਰਾ ਲਾ 55 ਕਰਾ ਲਾ, 52 ਕਰਾ ਲਾ, 48,000 ਦੀ ਜੱਸਨ ਹੋਊ ਇਹ।
ਠੀਕ ਆ ਬਾਈ।
ਹਾਂ,
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 48,000 ਦੀ ਵੜ ਦੇਣ।
ਜਮਾ ਜਾਇਜ਼ ਮੁੱਲ ਆ ਡਾਕਟਰ। ਐਡੀ ਬੈੜਾਂ ਦਾ ਲੋਕ 65-65 ਹਜ਼ਾਰ ਰੁਪਇਆ ਮੰਗੀ ਜਾਂਦੇ ਆ।
ਸਹੀ ਗੱਲ ਆ ਬਾਈ, 48,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਬਸ 48 ਡਾਕਟਰ ਦੇਵਾਂਗੇ ਆਪਾਂ, ਮੁੱਲ ਤਾਂ ਕਰਾਉਣ ਨੂੰ ਭਾਵੇਂ 60 ਕਰਾ ਲਾ ਇਹਦਾ।
ਠੀਕ ਆ ਬਾਈ।
ਹਾਂ,
ਚੰਗੀ ਆ ਵੜ, ਸੁਨੱਖੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਲੇਵਾ ਕਮਾਲ ਆ ਬਈ।
ਲੇਵਾ ਲੂਵਾ ਦਿਖਾ ਦੇ ਡਾਕਟਰ, ਮਗਰੋਂ ਬਹੁਤ ਚੰਗਾ ਹੈਗਾ ਲੇਵਾ ਲੂਵਾ ਵੀ।
ਬਾਕੀ ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾ ਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।